ਉਹ ਜੀ ਅੱਜ ਵੇਖੋ ਮੀਂਹ ਪਈ ਜਾਂਦਾ ਤੇ ਵਿਊ ਦੇਖੋ ਕਿੰਨਾ ਵਧੀਆ। ਮਸੀਂ ਮੀਂਹ ਪੈਣ ਲੱਗਾ ਅੱਜ ਤੇ ਬੱਦਲ ਬਹੁਤ ਹੀ ਜ਼ਿਆਦਾ ਹੋਇਆ ਪਿਆ ਚਾਰੇ ਪਾਸੇ। ਤੇ ਮੀਂਹ ਵੇਖਿਓ ਕਿੰਨਾ ਪਈ ਜਾਂਦਾ ਪਿਆ। ਤੇ ਸਾਡੇ ਨਾ ਇੱਥੇ ਘੁੱਗੀ ਬੈਠੀ ਵਿਚਾਰੀ, ਉਹਦੇ ਆਂਡੇ ਦਿੱਤੇ ਹੋਏ ਘੁੱਗੀ ਨੇ, ਤੇ ਸਾਨੂੰ ਇਹ ਆ ਕਿ ਵਿਚਾਰੀ ਮੀਂਹ ਵਿੱਚ ਬੈਠੀ ਆ, ਵੇਖ ਲਓ। ਤੇ ਇਹਦੇ ਉੱਤੇ ਆਪਾਂ ਹੁਣ ਕੁਛ ਦੇ ਦਈਏ ਕਿ ਵਿਚਾਰੀ ਮੀਂਹ ਤੋਂ ਬਚ ਸਕੇ। ਜੀ ਮੈਂ ਛਤਰੀ ਚੱਕ ਲਈ ਆ, ਮੈਂ ਕਿਹਾ ਆਪਾਂ ਉੱਤੇ ਟਰੀ ਤੇ ਛਤਰੀ ਰੱਖ ਦਿੰਨੇ ਆ ਕਿ ਵਿਚਾਰੀ ਗਿੱਲੀ ਨਾ ਹੋਊਗੀ।
ਛਾਤਾ ਖੋਲ ਦਈਏ।
ਛਾਤਾ ਖੋਲ, ਚੱਲ ਛਾਤਾ ਖੋਲ ਦਈਏ ਹਨਾ, ਵਿਚਾਰੀ ਗਿੱਲੀ ਨਾ ਹੋਊਗੀ। ਲੈ ਮੈਂ ਖੋਲਦਾ, ਅੱਖ 'ਚ ਨਾ ਮਰਾ ਲਈ ਤੂੰ।
ਮੈਂ ਖੋਲਦੀ।
ਚੱਲ।
ਸਹੀ ਆ। ਬਸ ਉਹਦੇ ਅੱਖ 'ਚ ਨਾ ਵੱਜ ਜੇ।
ਨਾ ਇਹਨੇ ਆਪਦੇ ਆਂਡੇ ਲੁਕੋ ਕੇ ਬੈਠੀ ਉਹਨੂੰ ਆਪਦਾ ਨਹੀਂ ਫਿਕਰ।
ਬਾਬੂ ਤੇਰੇ ਵਾਰੀ ਹਰ ਵਾਰੀ ਮੀਂਹ ਥੋੜਾ ਹੀ ਰਹਿ ਜਾਂਦਾ ਨਾ।
ਹਾਂ,
ਪਹਿਲਾਂ ਵੀ ਇੱਕ ਵਾਰੀ ਆਈ ਹੋਇਆ ਸੀ ਨਾ।
ਆਹੋ, ਫਿਰ ਨਹਾ ਚੱਲ ਚੱਲ ਨਹਾ ਕੇ ਨਾਈਟ ਬਣਾ ਲੈ।
ਨਾਲਾ ਨਾਲਾ।
ਤੇ ਫਰੈਂਡਸ ਹਨਾ, ਜਿਹੜੀ ਪਹਿਲਾਂ ਪਹਿਲਾਂ ਚਿੜੀ ਨੇ ਅੰਡਾ ਦਿੱਤਾ ਸੀ, ਉਹ ਚਿੜੀ ਬਹੁਤ ਲੜਾਕੀ ਸੀਗੀ। ਆ ਚਿੜੀ ਕੁਛ ਵੀ ਨਹੀਂ ਕਹਿੰਦੀ।
ਇਹ ਚਿੜੀ ਨੇ ਘੁੱਗੀ ਆ, ਘੁੱਗੀ ਆ ਇਹ।
ਚਿੜੀ ਆ, ਚਿੜੀ। ਫਰੈਂਡਸ, ਹੁਣ ਮੈਂ ਬਹਿ ਗਈ ਆ ਚਾਚੂ ਦੀ ਸਕੈਚ ਡਰਾ ਕਰਨ ਵਾਸਤੇ, ਚਾਚੂ ਦੀ ਡਰਾਇੰਗ ਕਰਨ ਵਾਸਤੇ। ਉਹ ਮੈਂ ਕਰਨੀ ਇਹਦੇ ਨਾਲ, ਪੈਨਸਿਲਸ ਦੇ ਨਾਲ, ਮਤਲਬ ਉਹ ਸ਼ੇਡਿੰਗ ਵਾਲੀ ਡਰਾਇੰਗ ਹੋ ਗਈ। ਹੁਣ ਮੈਂ ਦਾਦੀ ਦੇ ਫੋਨ 'ਚੋਂ ਉਹ ਵਾਲੀ ਪਿਕਚਰ ਕੱਢਦੀ ਆ, ਫਿਰ ਮੈਂ ਡਰਾ ਕਰਦੀ ਆ। ਤੁਹਾਨੂੰ ਜਿਹੜੀ ਮੈਂ ਹੋਰ ਪੇਂਟਿੰਗਸ ਬਣਾਈ ਉਹ ਵੀ ਦਿਖਾਉਂਗੀ। ਚਾਚੂ ਨੇ ਕਿਹਾ ਤੇਰੀ ਡਰਾਇੰਗ ਬਹੁਤ ਸੋਹਣੀਆਂ ਵਾ, ਤਾਂ ਤੂੰ, ਚਾਚੂ ਨੇ ਮੈਨੂੰ ਚੈਲੰਜ ਦਿੱਤਾ ਕਿ ਤੂੰ ਮੇਰੀ ਵੀ ਬਣਾ। ਹੁਣ ਆਪਾਂ ਚਾਚੂ ਦੀ ਬਣਾਉਣੀ ਆ। ਆ ਦੇਖੋ, ਮੈਂ ਨਾਈਟ ਸੂਟ ਵੀ ਪਾ ਲਿਆ।
ਆਹ ਦੇਖੋ ਮੀਂਹ ਚ ਨਹਾ ਕੇ ਨਾਈਟ ਸੂਟ ਪਾ ਲਿਆ ਹੁਣ।
ਹੁਣ ਮੈਂ ਨਾਈਟ ਸੂਟ ਬਦਲਿਆ, ਮੀਂਹ ਚ ਨਾਤੀ ਸੀ। ਮੀਂਹ।
ਮੀਂਹ ਚ ਨਹਾਤੀ ਸੀ ਨਾ, ਮਜ਼ਾ ਆਇਆ ਸੀ। ਤੇਰੇ ਵਾਰੀ ਮੀਂਹ ਖਤਮ ਹੋ ਜਾਂਦਾ ਨਾ। ਤੇ ਚਲੋ ਜੀ ਹੁਣ ਰਵੂ ਪਿੱਕ ਬਣਾਉਣ ਲੱਗੀ ਆ ਚਾਚੂ ਦੀ, ਵੇਖਦੇ ਆ ਕਿਵੇਂ ਬਣਾਉਂਦੀ ਆ।
ਫਰੈਂਡਸ, ਹੁਣ ਮੈਂ ਚਾਚੂ ਦੀ ਡਰਾਇੰਗ ਕੱਢ ਲਈ ਆ, ਮੈਂ ਆਹ ਵਾਲੀ ਡਰਾ ਕਰਨੀ ਆ।
ਤੇ ਦੇਖਦੇ ਆ ਕਿਵੇਂ ਦੀ ਬਣਾਉਂਦੀ ਆ ਹੁਣ ਰਵੂ।
ਮੈਨੂੰ ਤਾਂ ਲੱਗਦਾ ਮੈਂ ਤਾਂ ਸੋਹਣੀ ਜਿਹੀ ਬਣੂਗੀ।
ਚੱਲ ਟਰਾਈ ਤਾਂ ਕਰ, ਜੇ ਪਿਕਚਰ ਇੰਨੀਆਂ ਸੋਹਣੀਆਂ ਡਰਾ ਕਰ ਲੈਂਦੀ।
It's a try. It's a try. ਜੇ ਸੋਹਣੀ ਨਾ ਬਣੀ ਫਰੈਂਡਸ, ਤੁਸੀਂ ਕਮੈਂਟ ਕਰ ਦਿਓ, ਮੈਂ ਫਿਰ ਤੋਂ ਟਰਾਈ ਕਰੂੰਗੀ, ਕਿਉਂਕਿ ਮੈਂ ਪਹਿਲੀ ਵਾਰ ਬਣਾ ਰਹੀ ਹਾਂ।
ਤੇ ਆ ਲੋ ਜੀ, ਇਹ ਵੀ ਬਹਿ ਗਈ ਨਾਲ, ਕਹਿੰਦੀ ਮੈਂ ਵੀ ਬਣਾਉਣੀ ਚਾਚੂ ਦੀ ਡਰਾਇੰਗ।
ਮੈਂ ਵੀ ਪਹਿਲੀ ਵਾਰ ਬਣਾ ਰਹੀ ਹਾਂ। ਜਾਂ ਪੈਨਸਿਲ ਲੈ ਆ।
ਦੇਖਦੇ ਆ ਕਿਹਦੀ ਵਧੀਆ ਬਣਦੀ ਆ। ਜੀ ਆਹ ਵਾਲੀਆਂ ਪੈਨਸਿਲ ਲਿਆ ਕੇ ਦਿੱਤੀਆਂ ਇਹਨੂੰ ਸਪੈਸ਼ਲ ਤੇ ਸ਼ੀਟਸ ਲਿਆ ਕੇ ਦਿੱਤੀਆਂ ਵਾਈਟ।
ਆ ਰਹੀ 2B pencil, ਆ ਕਿਹੜੀ ਆ? ਆ ਹੈਗੀ ਆ HB pencil ਤੇ ਆ ਵਾਲੀ ਹੈਗੀ ਆ 4B, ਆ ਵਾਲੀ ਹੈਗੀ ਆ 6B, ਆ ਵਾਲੀ 8B, ਆ ਵਾਲੀ 10B।
ਇਹ ਸ਼ੇਡਿੰਗ ਪੈਨਸਿਲ ਆ।
10B shading ਵਾਸਤੇ ਹੁੰਦੀ ਆ। ਚਲੋ ਫਰੈਂਡਸ, ਹੁਣ ਆਪਾਂ ਡਰਾ ਕਰਦੇ ਹਾਂ।
ਤੂੰ ਕੀ ਬਣਾਉਣ ਲੱਗੀ ਆ?
ਚਾਚੂ। ਇਹ ਕਿੱਦਾਂ ਦਾ ਚਾਚੂ ਬਣਾਈ ਜਾਂਦੀ ਆ?
ਚਾਚੂ ਦੀ?
ਚਾਚੀ ਇਹ ਬਣਾਉਂਦੀ ਹੈ।
ਇਹਦਾ ਕੋਈ ਚਾਚੂ ਨਹੀਂ ਬਣਨਾ। ਇਹ ਅਜੀਬ ਜੀ ਕੋਈ ਡਰਾਇੰਗ ਬਣਾਊਗੀ, ਫਿਰ ਇਹ ਚਾਚੂ ਨੂੰ ਡਰਾ ਦੂਗੀ ਜਦੋਂ ਚਾਚੂ ਨੂੰ ਦਿਖਾਊਗੀ।
ਚੱਲ ਬਣਾਉਂਦੀ ਤਾਂ ਹੈ ਨਾ।
ਗਲਤ ਬਣ ਗਿਆ। ਕੀ ਦਿਖਾਈ? ਕੀ ਬਣਾਇਆ?
ਪਤਾ ਨਹੀਂ ਕੀ ਪੈਨਸਲ ਦਾ ਮੂੰਹ ਬਣਾਇਆ।
ਯਾਰ, ਸਾਰਾ ਤਾਂ ਪੜੋ।
ਇਹਨੂੰ ਰਬ ਨੀਚੇ ਰੱਖ ਦੇ ਪੈਨਸਿਲ। ਚਲੋ ਚੱਲ ਬਣਾ।
ਉਹਦੇ ਯੋ ਕੀ ਜਮੈਟਰਾ ਜਮੈਟਰਾ ਜਮੈਟਰੀ ਹੁੰਦਾ, ਨਾਟ ਜਮੈਟਰਾ। ਫਰੈਂਡਸ, ਜਮੈਟਰੀ ਜਮੈਟਰਾ।
ਇਹਦਾ ਜਮੈਟਰਾ ਹੀ ਆ।
ਜਮੈਟਰਾ।
ਸੌਖੀ ਲੱਗਦੀ।
ਬਾਕੀ
ਚੱਲ ਬਣਾ, ਦੇ ਦੇ ਕੀ ਬਣਦਾ, ਪ੍ਰੈਕਟਿਸ ਹੀ ਆ ਇਹ।
ਬੰਨੀ ਮੈਂ ਤਾਂ ਚੱਜ ਦੀ।
ਜੇ ਪਹਿਲਾਂ ਹੀ ਕਹੀ ਜਾਊਂਗੀ ਫੇਰ ਨਹੀਂ ਬਣਦੀ ਹੁੰਦੀ।
ਮੈਨੂੰ ਕਿਹੜਾ ਕੌਨਫੀਡੈਂਟ ਹੈਗਾ?
ਜੇ ਕਹੂੰਗੀ ਵਧੀਆ ਬਣਦੀ ਤਾਂ ਫੇਰ ਬਣੂਗੀ।
ਮੈਨੂੰ ਕਿਹੜਾ ਕੌਨਫੀਡੈਂਟ ਹੈਗਾ?
ਕੌਨਫੀਡੈਂਟ ਰੱਖਿਆ ਕਰੋ ਨਾ, ਕੌਨਫੀਡੈਂਟ ਨਹੀਂ ਕੌਨਫੀਡੈਂਸ ਹੁੰਦਾ।
ਕੌਨਫੀਡੈਂਸ।
ਕੌਨਫੀਡੈਂਸ ਹੈਗਾ ਇਹਨੂੰ, ਕਿਹੜਾ ਕੌਨਫੀਡੈਂਸ ਹੈਗਾ?
ਕੌਨਫੀਡੈਂਸ ਰੱਖ ਕੇ ਹੀ ਬਣਾਈ ਦੀ ਹੁੰਦੀ ਚੀਜ਼। ਜੇ ਪਹਿਲੇ ਹੀ ਕਿਹਾ ਹੈ ਨਹੀਂ ਫੇਰ ਨਹੀਂ ਹੁੰਦਾ। ਆਹ ਵੇਖ ਵਾਲ ਕਿੱਡੇ ਘੈਂਟ ਬਣਾਏ ਹੋਏ ਅਬੂ ਨੇ ਚਾਚੂ ਦੇ, ਸੋਹਣੇ ਬਣਾਏ ਅਬੂ। ਇੱਧਰ ਇਹ ਰੁੱਬੂ ਕੋਲ ਨਹੀਂ ਬਣਨੇ।
ਸੇਮ ਬਣਾਇਆ ਨਾ?
ਹਾਂ, same to same.
Same to same.
ਦੇ ਦੇ ਹੁਣ 10 ਚੋਂ 10 ਕਿਹਨੂੰ ਮਿਲਦੇ ਆ ਚਾਚੂ ਤੋਂ ਨੰਬਰ,
ਅਵੂ ਅਵੂ
ਰਬੂ ਨੂੰ ਜਾਂ ਅਬੂ ਨੂੰ?
ਅਵੂ।
ਹਾਏ ਹਾਏ, ਅਬੂ ਦੀ ਆਈਬ੍ਰੋ ਵੇਖ।
ਜੀ ਮੈਂ ਦੁਬਾਰਾ ਤੋਂ ਬਣਾਈ ਜਾਣੀ ਆਈਬ੍ਰੋਜ਼, ਮੰਮਾ ਕਹਿੰਦੀ ਸਹੀ ਨਹੀਂ ਬਣੀ, ਤਾਂ ਇਸ ਲਈ ਮੈਂ ਦੁਬਾਰਾ ਤੋਂ। ਇਹਨੇ ਏਡੀ ਏਡੀ ਦਾ ਆਈਬ੍ਰੋਜ਼ ਬਣਾਈ ਆ। ਇਹ ਕਿੱਥੋਂ ਬਣੂਗਾ?
ਚੱਲ ਬਣਾਉਣ ਤੇ ਦੇ। ਅਬੂ ਦਾ ਚਾਚੂ ਵੇਖ ਲਓ।
ਵਾਹ, ਕੀ ਬਣਾਇਆ? ਨੱਕ? ਐਡਾ ਅੱਖਾਂ ਦੇ ਵਿੱਚ ਹੁੰਦਾ ਨੱਕ?
ਹੁਣ ਮੈਂ ਕੰਨ ਛੋਟਾ ਕਰਤਾ।
ਚੱਲ ਬਣਾ।
ਕਿਉਂਕਿ ਮੰਮਾ ਨੇ ਕਿਹਾ ਸੀ ਕੰਨ ਛੋਟਾ ਕਰ ਦੇ। ਹੁਣ ਛੋਟਾ ਕਰਤਾ, ਬੜਾ ਵੱਡਾ ਬਣਾਇਆ ਸੀ ਮੈਂ ਕੰਨ।
ਜਦੋਂ ਸਾਰਾ ਬਣ ਗਿਆ ਨਾ, ਫਿਰ ਪਤਾ ਲੱਗੂਗਾ ਕਿਵੇਂ ਬਣਦੀ ਆ। ਬਣਾਤਾ ਚਾਚੂ? ਨਾ, ਬਹੁਤ ਸੋਹਣਾ ਬਣਾਇਆ।
ਬਸ ਆ ਸਕਰਟ ਪਾਤੀ ਆ।
ਇਹ ਤਾਂ ਰਾਵਣ ਜਿਹਾ ਬਣਾ।
ਚਾਚੀ ਸਕਰਟ ਵਾਲੀ।
ਚਾਚੂ ਦੀ ਸਕਰਟ ਪਾ ਦੀ, ਪੈਂਟ ਪਾਣੀ ਸੀ ਚਾਚੂ ਦੀ ਸਕਰਟ।
ਚਾਚੂ ਚਾਚੂ ਨੂੰ ਦਿਖਾਵਾਂਗੇ ਰਾਤੀ ਕਿ ਆਹ ਦੇਖੋ ਅਬੂ ਦਾ ਸਕੈਚ ਬਣਿਆ।
ਪੂਰਾ ਸਕਰਟ ਪਾ ਦੀ ਚਾਚੂ ਨੇ। ਚਾਚੂ ਡਰ ਗੁ, ਚਾਚੂ ਡਰ ਜੂਗੇ, ਆਹ ਕੌਣ ਆ? ਇੱਥੇ ਬਣਾਉਂਗੀ ਚਾਚੀ। ਹੁਣ ਚਾਚੀ ਬਣਾਉਗੀ ਪੈਂਟ ਵਾਲੀ।
ਕੀ ਬਣਾਉਣੀ ਪਈ ਆ?
ਚਾਚੀ।
ਚਾਚੂ ਚਾਚੀ ਨਾਲੇ ਅਣਖ ਬਣਾਉਂਗੀ।
ਅਣਖ ਵੀ ਬਣਾਉਗੀ।
ਹੁਣ ਕੀ ਬਣਾਊਗੀ? ਹੁਣ ਕੀ ਬਣਾਊ?
ਓਏ, ਚਾਚੀ ਦੇ ਵਾਲ ਵੇਖ।
ਚਾਚੀ ਵਾਲੇ ਜੀ।
ਚਾਚੀ ਦੇ
ਨਹੀਂ, ਅੱਗੇ ਨਾਲੋਂ ਚਾਚੀ ਦੇ ਵਾਲ ਵੱਡੇ ਹੋ ਗਏ।
ਮੈਂ ਕਿਹਾ ਥੱਲੇ ਮੈਟ ਤੇ ਵਿਛਾਤੀ, ਮੈਟ ਤੇ ਪਵਾਤੀ ਲੰਮੀ ਚਾਦਰ ਤੇ।
ਹੁਣ ਇੱਥੇ ਮੈਂ ਸਾਈਨ ਕਰੀ ਜਾਨੀ।
ਮੈਂ
ਸੋਹਣੀ ਬਣੀ ਆ ਮੇਰੀ ਡਰਾਇੰਗ।
ਦਿਖਾਈ ਹੁਣ ਦਾਦੀ ਨੂੰ ਦਿਖਾ ਦੇ, ਫਿਰ ਰਾਤੀ ਚਾਚੂ ਨੂੰ ਦਿਖਾ ਦੀ।
ਹਾਂ, ਬਹੁਤ ਸੋਹਣੀ ਬਣ ਗਈ।
ਚਲੋ ਜੀ, ਅਬੂ ਦੀ ਤਾਂ ਡਨ ਹੋ ਗਈ, ਅਬੂ ਦੀ ਤਾਂ ਡਨ ਹੋ ਗਈ ਹੈ ਨਾ।
ਆ ਉਹਦੇ ਤਾਂ ਕਰ ਲਈ ਪੂਰੀ।
ਹੁਣ ਦੇਖਦੇ ਆ ਰਾਤੀ ਚਾਚੂ ਕੀ ਕਹਿੰਦੇ ਇਹਦੀ ਪੇਂਟਿੰਗ ਵੇਖ ਕੇ।
ਹਾਂ,
ਚਾਚੂ ਕਹਿਣਗੇ ਆਹ ਕੀ ਬਣਾਇਆ ਭੂਤ ਜਿਹਾ।
ਹੁਣ ਤਾਂ ਉਹ ਵੀ ਪੇਂਟਿੰਗ ਬਣਾ ਲੈਂਦਾ ਸੋਹਣੀ ਸੋਹਣੀ।
ਹੁਣ ਰਬੂ ਦੀ ਬਣਦੀ ਪਈ ਆ।
ਦੇਖੋ ਫਰੈਂਡ, ਮੈਂ ਇੰਨੀ ਜਿਹੀ ਤਾਂ ਬਣਾ ਲਿਆ, ਹੁਣ ਮੈਂ ਬਾਕੀ ਮੈਂ ਤੁਹਾਨੂੰ ਬਣਾ ਕੇ ਦਿਖਾਨੀ ਆ। ਹੁਣ ਆਪਾਂ ਸ਼ੁਰੂ ਕਰਦੇ ਬਣਾਉਣਾ ਫਿਰ ਤੋਂ। ਚਲੋ ਆਪਾਂ ਬਣਾਉਣਾ ਸ਼ੁਰੂ ਕਰੀਏ।
ਸ਼ੁਰੂ ਕਰ ਬਣਾ ਲਓ।
ਲੋ ਜੀ, ਰਬੂ ਕੰਪਲੀਟ ਕਰੀ ਜਾਂਦੀ ਆਪਣੇ ਚਾਚੂ ਦੀ ਪਿਕਚਰ। ਦੇਖੋ,
ਮੈਨੂੰ ਅੱਜ ਹੀ ਸਾਰੀ ਕੰਪਲੀਟ ਕਰਨੀ ਪਊਗੀ ਕਿਉਂਕਿ ਰਾਤ ਨੂੰ ਚਾਚੂ ਨੇ ਦੇਖਣੀ ਆ ਮੇਰੀ ਡਰਾਇੰਗ ਜਿਹੜੀ।
ਹਾਂ, ਅੱਜ ਲਾਸਟ ਡੇ ਸੀਗਾ ਤੇਰਾ ਹਨਾ ਪਿਕਚਰ।
ਹਾਂ,
ਚਾਚੂ ਕਹਿੰਦੇ ਸੀ ਮੇਰੀ ਡਰੋ ਹੋਣੀ ਚਾਹੀਦੀ ਆ ਤੱਕ। ਵਾਓ ਰਬੂ, ਬਹੁਤ ਸੋਹਣੀ ਆ, ਬਹੁਤ ਸੋਹਣੀ ਬਣਦੀ ਪਈ।
ਨੱਕ ਮੈਂ ਬਹੁਤ ਵਾਰ ਟਰਾਈ ਕੀਤਾ, ਹੁਣ ਲਾਸਟ ਤੇ ਜਾ ਕੇ ਇੰਨਾ ਵਧੀਆ ਬਣਿਆ ਵਾ।
ਚੱਲ ਬਸ ਹੁਣ।
ਆਪਾਂ ਨੂੰ ਸ਼ੇਡਿੰਗ ਨਾ ਹਮੇਸ਼ਾ ਈਅਰਬਡ ਨਾਲ ਕਰਨੀ ਚਾਹੀਦੀ, ਤਾਂ ਮੈਂ ਦੋ ਈਅਰਬਡ ਲਿਆ ਆ। ਹੁਣ ਆਪਾਂ ਇਹਦੇ ਨਾਲ ਸ਼ੇਡਿੰਗ ਕਰਾਂਗੇ। ਹੁਣ ਆਪਣੀ ਅੱਖ ਅੱਖ ਤੇ ਨੱਕ ਬਣ ਗਈ।
ਆਈਬ੍ਰੋ,
ਆਈਬ੍ਰੋ ਆਪਾਂ ਲਾਸਟ ਤੇ ਬਣਾਵਾਂਗੇ। ਹੁਣ ਆਪਾਂ ਦਾੜੀ ਬੜੀ ਵੱਡੀ ਹੋ ਗਈ, ਦਾੜੀ ਨੂੰ ਛੋਟੀ ਛੋਟੀ ਕਰ ਦੇਣਾ, ਫਿਰ ਮੁੱਛਾਂ ਨਹੀਂ ਆਉਣਗੀਆਂ।
ਹਾਂ, ਲਿਪਸ ਡਰਾ ਕਰੋ। ਠੀਕ ਹੈ, ਚੱਲ ਬਾਕੀ ਬਣਾ, ਫੇਰ ਦਿਖਾਉਂਦੇ ਆ, ਠੀਕ ਹੈ।
ਮੈਂ ਥੋੜੀ ਜਿਹੀ ਬ੍ਰੇਕ ਲਿੱਤੀ ਆ ਕਿਉਂਕਿ ਮੇਰੇ ਹੱਥ ਦੁਖਣ ਲੱਗ ਪਏ ਆ ਹੁਣ, ਕਿਉਂਕਿ ਇੱਕ ਦਿਨ 'ਚ ਇੰਨੀ ਬੜੀ ਡਰਾਇੰਗ ਨਹੀਂ ਬਣਦੀ ਫਰੈਂਡਸ, ਔਰ ਸ਼ੇਡ ਵੀ ਹਜੇ ਕਰਨਾ, ਹਜੇ ਰਹਿੰਦੀ ਮੇਰੀ ਡਰਾਇੰਗ, ਇਸ ਲਈ ਮੈਂ ਥੋੜਾ ਜਿਹਾ ਬ੍ਰੇਕ ਲਿੱਤਾ ਵਾ।
ਤੇ ਹੁਣ ਰਬੂ ਲੱਗ ਗਈ ਤੇ ਆਲੂ ਭੁਜੀਆ ਖਾਣ ਲੱਗੀ ਹਨਾ, ਤੇ ਉਸ ਤੋਂ ਬਾਅਦ ਫੇਰ ਕਰੂਗੀ ਇਹ ਸਟਾਰਟ।
ਹਾਂ,
ਚੱਲ ਕੋਈ ਨਹੀਂ, ਖਾ ਲਾ।
ਮੈਂ ਵੱਖਰਾ ਘੱਟ ਕਰਦਾ
ਕਰਦੀ ਆ, ਤੂੰ ਬਣਾ ਲਾ। ਨਾਲ ਹੀ ਆਪਾਂ ਪੋਹਾ ਰੈਡੀ ਕਰੀ ਜਾਂਦੇ ਆ। ਅੱਜ ਆਪਾਂ ਪੋਹਾ ਬਣਾਵਾਂਗੇ ਰਾਤ ਨੂੰ। ਬਸ ਵਿੱਚ ਆਪਾਂ ਪਿਆਜ਼ ਤੇ ਆਲੂ ਹੀ ਪਾਏ ਆ, ਹੋਰ ਕੁਛ ਨਹੀਂ ਪਾਇਆ। ਬਾਕੀ ਮਾੜੇ ਮੋਟੇ ਮਸਾਲੇ ਜਿਹੇ ਪਾਏ ਆ।
ਭਾਈ। ਬਣਾ ਲਿਆ, ਹੁਣ ਤੁਹਾਨੂੰ ਦਿਖਾਉਂਦੀ ਹਾਂ।
ਪਹਿਲਾਂ ਉਹ ਦਿਖਾਣਾ। ਵਾਓ, ਘੈਂਟ ਬਣ ਗਈ ਰਬੂ। ਦੇਖੋ, ਰਬੂ ਨੇ ਆਪਣੇ ਚਾਚੂ ਦੀ ਪਿਕਚਰ ਡਰਾ ਕੀਤੀ, ਪਹਿਲੀ ਵਾਰੀ ਸ਼ੇਡਿੰਗ ਵਾਲੀ ਬਣਾਈ ਇਹਨੇ। ਤੇ
ਪਹਿਲੀ ਵਾਰ ਕਿੱਥੋਂ ਬਣਾਈ ਆ? ਬਹੁਤ ਵਾਰ ਬਣਾਈ ਮੈਂ।
ਬਣਾ ਦੂਜੀਆਂ ਬਣਾਈਆਂ, ਇਹ ਤਾਂ ਤੂੰ ਪਹਿਲੀ ਵਾਰੀ ਬਣਾਈ ਆ ਨਾ ਕਿਸੇ ਦੀ।
ਚਾਚੂ ਦੀ ਤਾਂ ਪਹਿਲੀ ਵਾਰੀ ਬਣਾਈ ਨਾ।
ਚਾਚੂ ਦੀ ਤਾਂ ਫਸਟ ਟਾਈਮ ਬਣਾਈ ਆ ਨਾ।
ਚਾਚੂ ਦੀ ਫਸਟ ਟਾਈਮ ਬਣਾਈ ਆ, ਉਹ ਤਾਂ ਮੈਂ ਕਾਰਟੂਨ ਦੀ ਡਰਾ ਕਰਦੀ ਆ।
ਉਹਦਾ ਕਾਰਟੂਨ ਹੀ ਡਰਾ ਕਰਦੀ ਆ, ਓਰੀਜਨਲ ਫੋਟੋ ਤਾਂ ਪਹਿਲੀ ਵਾਰੀ ਬਣਾਈ ਆ ਇਹਨੇ।
ਮੈਂ ਦਿਖਾਵਾਂ? ਓਰੀਜਨਲ ਇਨਸਾਨ ਦੀ ਫੋਟੋ ਮੈਂ ਪਹਿਲੀ ਵਾਰ ਬਣਾਈ ਆ।
ਮੈਂ ਵੀ ਬਣਾਈ ਆ।
ਤੇ ਲੋ ਜੀ, ਰਬੂ ਨੇ ਮਿਹਨਤ ਤਾਂ ਬਹੁਤ ਕੀਤੀ ਆ। ਬਾਕੀ ਜਦੋਂ ਨੈਕਸਟ ਟਾਈਮ ਫੇਰ ਬਣਾਊਗੀ, ਥੋੜਾ ਹੱਥ ਫੇਰ ਇਹਦਾ ਹੋਰ ਖੁੱਲ ਜੂਗਾ। ਵਧੀਆ ਬਣਾ ਲਈ ਵੈਸੇ ਰਬੂ। ਬਾਕੀ ਇਹਦੇ ਚਾਚੂ ਨੂੰ ਦਿਖਾਵਾਂਗੇ, ਫੇਰ ਵੇਖਦੇ ਆ ਚਾਚੂ ਕੀ ਕਹਿੰਦੇ ਆ।
ਮੇਰੀ ਕਾਰਟੂਨ ਦੀ ਡਰਾਇੰਗ ਬਣਾਈ ਆ, ਤੁਹਾਨੂੰ ਦਿਖਾਣੀ ਆ। ਸਭ ਤੋਂ ਪਹਿਲਾਂ ਆਹ ਲਿਖਿਆ
ਆ ਦੇਖ, ਮੈਂ ਵੀ ਬਣਾਈ ਆ।
ਨਾਜ਼ੁਕੋ। ਇਹ ਸਾਰੇ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ ਨਾ, ਇਹ ਸਾਰੇ ਐਨੀਮੇ ਐਕਟਰ ਹੀ ਆ, ਐਨੀਮੀ ਐਕਟਰਸ, ਕਰੈਕਟਰਸ।
ਘੈਂਟ ਆ। ਸੋਹਣੀ ਬਣਾਈ ਹੈ।
ਇਹ ਵਾਲੀ ਮੈਂ ਵੀ ਬਣਾਈ ਆ ਡਰਾਇੰਗ, ਇਹ ਵਾਲੀ।
ਅਬੂ ਨੇ ਆਹ ਵਾਲੀ ਡਰਾਇੰਗ ਬਣਾਈ ਆ, ਇਹ ਮੈਂ ਦੇਖ ਕੇ ਬਣਾਈ ਆ ਆਪੇ।
ਬਹੁਤ ਸੋਹਣੀ।
ਤੇ ਅਬੂ ਨੇ ਇਹ ਵਾਲੀ ਡਰਾਇੰਗ ਇੱਦਾਂ ਦੀ ਇਹਨੇ ਅਬੂ ਨੇ ਕਰੇਸ ਕਰਕੇ ਬਣਾਈ ਆ।
ਚੱਲ ਕੋਈ ਨਾ।
ਮੈਂ ਸੋਹਣੀ ਬਣਾਈ ਆ।
ਮੈਨੂੰ ਕਿਹੜਾ ਆਉਂਦੀ ਆ, ਮੈਂ ਤਾਂ ਕਲੇਸ ਬਣਾ ਕੇ ਕਰਨਾ ਸੀਗਾ।
ਬਸ।
ਹਾਂ।
ਹਾਂਜੀ ਨਾ।
ਫਰੈਂਡਸ, ਤੇ ਜੇ ਤੁਹਾਨੂੰ ਮੇਰੀ ਡਰਾਇੰਗ ਵਧੀਆ ਲੱਗੀ ਤਾਂ ਤੁਸੀਂ ਕਮੈਂਟ 'ਚ ਦੱਸਿਓ, ਜੇ ਨਾ ਵਧੀਆ ਲੱਗੀ ਤਾਂ ਦੱਸ ਦਿਓ ਕਮੈਂਟ 'ਚ, ਹਨਾ? ਕਿਉਂਕਿ ਮੈਂ ਫਸਟ ਵਾਰੀ ਟਰਾਈ ਕੀਤਾ ਤਾਂ ਕਈ ਵਾਰ ਆਪਣੇ ਤੋਂ ਗਲਤੀ ਵੀ ਹੋ ਜਾਂਦੀ ਆ, ਇਸ ਲਈ ਮੈਂ ਅਗਲੀ ਵਾਰ ਮੈਂ ਕਿਸੇ ਹੋਰ ਦੀ ਵੀ ਬਣਾਉਂਗੀ।
ਬਾਕੀ ਚਾਚੂ
ਤੇ ਹੁਣ ਚਾਚੂ ਨੂੰ ਪੁੱਛਾਂਗੇ ਆਪਾਂ ਜਦ ਚਾਚੂ ਦਾ ਫੋਨ ਆਊਗਾ ਕਿ ਚਾਚੂ ਨੂੰ ਕਿੱਦਾਂ ਦੀ ਲੱਗੀ।
ਆ ਦੇਖੋ ਫਰੈਂਡ, ਮੈਂ ਦੋ ਦੋ ਫੋਟੋਆਂ ਬਣਾਈਆਂ ਚਾਚੂ ਦੀ।
ਆ ਲੋ ਫਰੈਂਡ, ਇਹਦੀ ਵੀ ਦੇਖ ਲਓ। ਆ ਚਾਚੂ ਨੇ ਇਹਨੂੰ ਸਟਾਰ ਦਿੱਤਾ। ਚਾਚੂ, ਚਾਚੀ ਤੇ ਅਣਖ ਬਣਾਈ ਹੈ ਇਹਨੇ।
ਦਿਖਾਇਓ।
ਚਾਚੂ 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 ਨੂੰ ਵਿਖਾਤੀ ਸੀ ਰਾਤ।
ਇਹਨੇ ਆਪੇ ਸਟਾਰਟ।
ਹੋਰ ਚਾਚੂ ਨੂੰ ਦਿਖਾਤੀ ਸੀ ਰਾਤੀ।
ਇਹਨੇ ਇੱਕ ਹੋਰ ਡਰਾਇੰਗ ਬਣਾਈ ਆਬੂ ਨੇ, ਇੱਕ ਹੋਰ ਸੀਗੀ ਦੂਜੀ ਦਿਖਾਈ।
ਰਾਤ ਦਿਖਾਈ ਸੀ। ਅਣਖ ਦਾ ਦੇਖ।
ਲੋ ਜੀ, ਆਪਣਾ ਪੋਹਾ ਹੋ ਗਿਆ ਰੈਡੀ ਤੇ ਹੁਣ ਆਪਾਂ ਦੇ ਦਈਏ ਘਰਦਿਆਂ ਨੂੰ ਖਾਣ ਵਾਸਤੇ, ਕਿਉਂਕਿ ਲੱਗੀ ਭੁੱਖ ਸਾਰਿਆਂ ਨੂੰ। ਲੋ ਜੀ, ਆਪਾਂ ਦੇ ਦਈਏ ਹੁਣ।
ਪਾਪਾ ਨੇ ਪਾਪਾ।
ਆਹ ਕੀ ਬਣਾਤਾ?
ਬਣ ਗਈ ਜੋਟੀ, ਤੇਰੀ ਫੋਟੋ ਕੱਢ ਕੇ ਵੇਖੋ।
ਆ ਦੇਖੋ ਚਾਚੂ।
ਚਾਚੂ ਚਾਚੂ ਦਾ
ਦਿਖਾ।
ਬਣੀ ਤਾਂ ਹੈ ਨਾ ਵਧੀਆ। ਉਹ ਦੇਖੋ ਕਿੰਨੀ
ਤੁਹਾਡੀ ਪਈ
ਸਾਈਕੋ ਸੀੜਾ ਇਹਦਾ।
<laughs>
ਲੱਗਦਾ ਸੇਮ ਚਾਚੂ, ਥੋੜਾ ਜਿਹਾ ਫਰਕ ਹੀ ਆ ਬਸ।
ਬਾ 19 ਤੇ 25 ਦਾ ਫਰਕ ਹੈ।
ਦੇਖੋ ਤਾਂ ਸਹੀ ਧਿਆਨ ਨਾਲ ਜੋਨੀ, ਇੱਦੀ ਫੋਟੋ ਕਲਿੱਕ ਕਰੋ ਦੋਨੇ ਦੀ, ਦੇਖ।
ਓਏ ਯਾਰ ਦੱਸ, ਉਹਦੀ ਨਾਸਾਂ ਵੇਖ ਉਹਦੀਆਂ।
ਆ ਚੀਜ਼ ਸਹੀ ਆ, ਥੋੜਾ ਜਿਹਾ ਬਣਾਇਆ ਤਾਂ ਹੈ ਨਾ ਉਹਨੇ ਸਕੈਚ, ਤੁਹਾਡੇ ਕੋਲ ਤੇ ਇਹ ਵੀ ਨਹੀਂ ਬਣਨਾ।
ਤੇ ਇਹ ਸੀ ਸਾਡਾ ਅੱਜ ਦਾ ਵਲੌਗ। ਹੋਰ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤਾਂ ਦੱਬ ਕੇ ਲਾਈਕ ਸ਼ੇਅਰ ਕਰਦੇ ਰਿਹੋ। Bye bye.